ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਤੁਹਾਡਾ YouTube channel S K textile ਤੇ। ਅੱਜ ਆਪਾਂ ਤੁਹਾਡੇ ਵਾਸਤੇ ਇੱਕ ਨਵੀਂ ਕਲੈਕਸ਼ਨ ਲੈ ਕੇ ਆਏ ਹਾਂ। ਜਿੱਦਾਂ ਕਿ ਆ ਦੇਖੋ, ਮਸਲੀਨ ਦੇ ਵਿੱਚ ਬਹੁਤ ਸੋਹਣੇ ਫੈਬਰਿਕ ਦੇ ਉੱਪਰ ਵੈਰਾਈਟੀ ਆਈ ਹੈ। ਬ੍ਰਸ਼ ਪੇਂਟ ਦਾ ਕੰਮ ਹੋਇਆ ਹੋਇਆ ਤੇ ਇਹਦੇ ਨਾਲ ਜਿਹੜਾ ਦੁਪੱਟਾ ਆਪਾਂ ਤਿਆਰ ਕਰਵਾਇਆ ਜੀ, ਮਸਲੀਨ ਦਾ ਹੀ ਦੁਪੱਟਾ, ਪੂਰੇ ਦੁਪੱਟੇ ਤੇ ਰਹੂਗਾ ਜੀ ਬ੍ਰਸ਼ ਪੇਂਟ। ਐਦਾਂ ਦੀਆਂ ਫੈਂਸੀ ਆਈਟਮਾਂ ਬਹੁਤ ਚੀਪ ਰੇਟ ਦੇ ਵਿੱਚ ਆਈਆਂ ਨੇ। ਡਿਜ਼ਾਈਨ ਬਹੁਤ ਰਹਿਣੇ ਨੇ, ਹੋਰ ਵੀ ਕਲੈਕਸ਼ਨ ਤੁਹਾਨੂੰ ਇਸ ਵੀਡੀਓ 'ਚ ਦਿਖਾਵਾਂਗੇ, ਇਸ ਲਈ ਤੁਸੀਂ ਵੀਡੀਓ ਤੋਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਬਣੇ ਰਹੋ। ਜਿੱਦਾਂ ਕਿ ਇਹ ਸਭ ਤੋਂ ਫਸਟ ਆਰਟੀਕਲ ਹੈ ਜੀ, ਐਦਾਂ ਦੇ ਮਸਲੀਨ ਦੇ ਖੁੱਲੇ ਡੁੱਲੇ ਦੁਪੱਟੇ ਰਹਿਣਗੇ। ਸਿਰਫ ਦੋ ਸੌ ਪੈਂਹਠ ਰੁਪਏ ਦੀ ਰੇਂਜ ਤੋਂ ਆਪਾਂ ਸਟਾਰਟ ਕਰਨ ਲੱਗੇ ਹਾਂ ਜੀ ਵੀਡੀਓ। ਆਲ ਓਵਰ ਸੂਟ ਨੇ ਔਰ ਇਹਦੇ 'ਚ ਦੋ ਕਲਰ ਚਾਰਟ ਨੇ, ਤੁਸੀਂ ਕੁਆਂਟੀਟੀ ਜਿੰਨੀ ਮਰਜ਼ੀ ਲੈ ਕੇ ਜਾ ਸਕਦੇ ਹੋ। ਇੱਕ ਕਲਰ ਚਾਰਟ ਰਹੇਗਾ ਆਹ ਵਾਲਾ, ਇਹ 'ਚ ਅੱਠ ਕਲਰ ਆਏ ਨੇ ਜੀ। ਅੱਠ ਦੇ ਅੱਠ ਕਲਰ ਬਹੁਤ ਹੀ ਸ਼ਾਨਦਾਰ ਕਲਰ ਨੇ। ਆ ਦੇਖੋ, ਚਾਰ ਕਲਰ ਆ ਰਹਿਣਗੇ ਜੀ, ਚਾਰ ਨੀਚੇ ਤੁਹਾਨੂੰ ਦਿਖਾਏ ਨੇ। ਇਹ ਸਾਰੇ ਇੱਕੋ ਰੇਂਜ ਰਹਿਣਗੇ ਜੀ, ਦੋ ਸੌ ਪੈਂਹਠ ਰੁਪਏ ਦੀ ਰੇਂਜ ਤੇ ਆਲ ਓਵਰ ਮਸਲੀਨ ਦੇ ਨਾਲ ਮਸਲੀਨ ਦਾ ਦੁਪੱਟਾ। ਉਸ ਤੋਂ ਬਾਅਦ ਇੱਕ ਆਈਟਮ ਆਪਾਂ ਲੈ ਕੇ ਆਂਦੀ ਹੈ ਜੀ ਔਰਗੈਂਜ਼ਾ ਤੇ। ਆਹ ਦੇਖੋ, ਸ਼ਰਟ ਰਹਿਣੀ ਹੈ ਜੀ ਔਰਗੈਂਜ਼ਾ ਦੀ। ਔਰਗੈਂਜ਼ਾ ਦੀ ਸ਼ਰਟ ਦੇ ਉੱਪਰ ਪ੍ਰੋਪਰ ਵਰਕ ਰਹੂਗਾ। ਮੁਡਾਲ ਦੀ ਇਹਦੇ ਨਾਲ ਬਾਟਮ, ਦੁਪੱਟਾ ਬੜਾ ਸ਼ਾਨਦਾਰ ਇਹਦੇ ਨਾਲ ਵਰਕ ਵਾਲਾ, ਪ੍ਰੋਪਰ ਵਰਕ ਵਾਲਾ ਦੁਪੱਟਾ ਰਹੂਗਾ। ਆ ਦੇਖੋ, ਪੂਰੇ ਦੁਪੱਟੇ ਤੇ ਫੋਰ ਸਾਈਡ ਲੈਸ ਲੱਗੀ ਹੋਈ ਹੈ, ਵਰਕ ਹੋਇਆ ਹੋਇਆ ਜੀ ਸਾਰਾ। ਰੇਂਜ ਬਹੁਤ ਹੀ ਨੋਮੀਨਲ ਰੇਂਜ ਦੇ ਵਿੱਚ ਆਇਆ ਜੀ, ਸਿਰਫ ਪੰਜ ਸੌ ਅੱਸੀ ਰੁਪਏ ਦੀ ਰੇਂਜ ਦੇ ਵਿੱਚ। ਆ ਦੇਖੋ, ਪੰਜ ਸੌ ਅੱਸੀ ਰੁਪਏ ਦੀ ਰੇਂਜ ਦੇ ਵਿੱਚ ਆਰਟੀਕਲ ਰਹਿਣਾ। ਦੁਪੱਟੇ ਬਹੁਤ ਵਧੀਆ ਵਧੀਆ ਦੁਪੱਟੇ ਨੇ ਜੀ। ਚਾਰ ਇਸ ਦੇ ਕਲਰ ਰਹਿਣਗੇ ਡਾਰਕ ਔਰ ਚਾਰ ਕਲਰ ਰਹਿਣਗੇ ਇਸ ਦੇ ਵਿੱਚ ਆਈਸਕ੍ਰੀਮ ਚਾਰਟ ਦੇ ਜੀ। ਜਿਸ ਤਰ੍ਹਾਂ ਕਿ ਅਗਲਾ ਜਿਹੜਾ ਕਲਰ ਚਾਰਟ ਹੈ ਜੀ, ਆਈਸਕ੍ਰੀਮ ਚਾਰਟ ਦਾ ਕਲਰ ਆ। ਸ਼ਰਟ ਰਹੇਗੀ, ਦੁਪੱਟਾ ਇਹਦੇ ਨਾਲ ਰਹੂਗਾ ਜੀ tone to tone, same tone to tone ਦੁਪੱਟੇ। ਚਾਰ ਇਸ ਦੇ ਕਲਰ ਰਹਿਣਗੇ, ਚਾਰ ਤੁਹਾਨੂੰ ਨੀਚੇ ਦਿਖਾਏ ਨੇ। ਰੇਂਜ ਰਹੇਗੀ ਸਿਰਫ ਪੰਜ ਸੌ ਅੱਸੀ ਰੁਪਏ, ਸਿਰਫ ਪੰਜ ਸੌ ਅੱਸੀ ਰੁਪਏ ਰੇਂਜ ਦੇ ਵਿੱਚ ਪਿਓਰ ਔਰਗੈਂਜ਼ਾ ਦੇ ਉੱਪਰ ਮੁਡਾਲ ਦੀ ਬਾਟਮ ਦੇ ਨਾਲ ਆਰਟੀਕਲ ਆਇਆ ਜੀ। ਉਸ ਤੋਂ ਬਾਅਦ ਅਗਲੀ ਆਈਟਮ ਅਸੀਂ ਲੈ ਕੇ ਆਏ ਸੀ, ਸੋਲੋ ਦੇ ਵਿੱਚ ਵੀ ਰੈਡੀ ਕਰਾਈ ਸੀ। ਇਹ 'ਚ ਕੁਝ ਸੈੱਟ ਵਾਈਜ਼ ਡਿਜ਼ਾਈਨ ਹੋਣਗੇ, ਕੁਝ ਸੋਲੋ ਡਿਜ਼ਾਈਨ ਹੋਣਗੇ। ਨੈਚੁਰਲ ਕਰੇਪ ਦੇ ਵਿੱਚ ਸੂਟ ਰਹੂਗਾ, ਧਾਗੇ ਦਾ ਕੰਮ ਹੋਇਆ ਜੀ। ਨਾਲ ਇਸ ਦੇ ਬਾਜ਼ੂ ਕੱਢੇ ਹੋਏ ਆ, ਦੇਖੋ ਬਾਜ਼ੂ ਕੱਢੇ ਹੋਏ, ਬਹੁਤ ਸ਼ਾਨਦਾਰ ਕਲੈਕਸ਼ਨ। ਚਿਨੌਨ ਦੇ ਇਹਦੇ ਨਾਲ ਰਹਿਣਗੇ ਦੁਪੱਟੇ, ਕੱਟ ਵਰਕ ਚਿਨੌਨ ਦੇ ਦੁਪੱਟੇ, ਪੰਜ ਮੀਟਰ ਰਹੇਗਾ ਸੂਟ। ਆ ਦੇਖੋ, ਇਸ ਤਰ੍ਹਾਂ ਦਾ ਪੰਜ ਮੀਟਰ ਸੂਟ ਨਾਲ ਚਿਨੌਨ ਦੁਪੱਟੇ ਵਰਕ। ਇਸ ਦੇ ਵਿੱਚ ਛੇ ਤੋਂ ਸੱਤ ਡਿਜ਼ਾਈਨ ਰੈਡੀ ਹੋ ਕੇ ਆਏ ਆ ਜੀ। ਰੇਂਜ ਬਹੁਤ ਹੀ ਨੋਮੀਨਲ, ਸਿਰਫ ਚਾਰ ਸੌ ਪਚਾਨਵੇਂ ਰੁਪਏ ਦੇ ਵਿੱਚ ਦੇਣਾ ਜੀ ਆਪਾਂ ਸੂਟ ਇਹ ਵਾਲਾ, ਚਾਰ ਸੌ ਪਚਾਨਵੇਂ ਰੁਪਏ ਦੀ ਰੇਂਜ। ਡਿਜ਼ਾਈਨ ਬੜੇ ਸ਼ਾਨਦਾਰ। ਜਿੱਦਾਂ ਕਿ ਅਗਲੀ ਡਿਜ਼ਾਈਨਿੰਗ ਹੈ ਜੀ, ਫੋਟੋ ਵਾਲੇ ਕਨਸੈਪਟ ਆ। ਦੇਖੋ, ਨੈਚੁਰਲ ਕਰੇਪ ਦੀ ਰੇਂਜਾਂ ਦੇ ਵਿੱਚ ਸੂਟ ਨੇ ਜੀ। ਆ ਦੇਖੋ, ਆ ਫੋਟੋ ਵਾਲਾ ਸੇਮ ਕਨਸੈਪਟ ਹੈ। ਸਭ ਤੋਂ ਵੱਡੀ ਗੱਲ, ਨਾਲ ਬਾਜ਼ੂ ਤੁਹਾਨੂੰ ਬਣੇ ਹੋਏ ਮਿਲਣੇ ਜੀ, ਬਾਜ਼ੂ ਵਿਦ ਵਰਕ, ਪੰਜ metre all over natural crepe ਤੇ ਦੁਪੱਟਾ ਰਹਿਣਾ ਚਿਨੌਨ ਦੇ ਵਿੱਚ। ਆ ਦੇਖੋ, ਚਿਨੌਨ ਦੇ ਵਿੱਚ ਪੂਰਾ Two side cut work dupatta. ਇਸ ਦੇ ਮਿਲਨੇ ਆ ਕਲਰ ਚਾਰ। ਉਸ ਤੋਂ ਬਾਅਦ ਅਗਲਾ ਡਿਜ਼ਾਈਨ ਹੈ ਜੀ ਇਹਦੇ ਵਿੱਚ ਹੀ ਨੈਕਸਟ। ਲਓ ਜੀ, ਇਹ ਵੀ ਆ ਰਹੇਗੀ ਫਰੰਟ ਲੁੱਕ ਸ਼ਰਟ ਦੀ, ਆਲ ਓਵਰ ਫੈਬਰਿਕ ਰਹੂਗਾ ਵਿਦ ਇਹਦੇ ਵੀ ਬਾਜ਼ੂ ਬਣੇ ਹੋਏ ਆ ਜੀ। ਆ ਦੇਖੋ, ਪੰਜ ਮੀਟਰ ਕੱਟ ਦੇ ਨਾਲ ਬਾਜ਼ੂ, ਦੁਪੱਟਾ ਰਹੇਗਾ ਵਰਕ। ਰੇਂਜ ਸੇਮ ਰਹੇਗੀ ਜੀ, ਸਿਰਫ ਚਾਰ ਸੌ ਪਚਾਨਵੇਂ। ਜਿੰਨੇ ਦਾ ਪਲੇਨ ਕੱਪੜਾ ਆਣਾ ਜੀ, ਓਨੇ 'ਚ ਆਪਾਂ ਤੁਹਾਨੂੰ ਸੂਟ ਵਰਕ ਵਾਲਾ ਦੇਤਾ। ਐਦਾਂ ਦੇ ਸੈੱਟ ਵਾਈਜ਼ ਆ ਲਿਆ ਜੀ, ਇਹਦੇ ਵਿੱਚ ਕਲਰ ਪੰਜ ਰੰਗ ਦਾ ਸੈੱਟ ਹੈਗਾ। ਰੇਂਜ ਰਹੇਗੀ ਚਾਰ ਸੌ ਪਚਾਨਵੇਂ ਰੁਪਏ। ਉਸ ਤੋਂ ਬਾਅਦ ਅਗਲਾ ਆਰਟੀਕਲ ਆਪਾਂ ਲੈ ਕੇ ਆਏ ਹਾਂ ਜੀ, ਔਰਗੈਂਜ਼ਾ ਸ਼ਰਟ, ਉੱਪਰ ਪਫ ਦਾ ਕੰਮ ਹੋਇਆ ਜੀ। ਆ ਦੇਖੋ, ਆ ਸ਼ਰਟ ਦੀ ਲੁੱਕ ਦੇਖੋ, ਪਫ ਦਾ ਕੰਮ ਹੈ, ਧਾਗੇ ਦਾ ਕੰਮ ਹੈ ਜੀ ਉੱਪਰ। ਕਰੇਪ ਦੀ ਰਹੇਗੀ ਇਹਦੇ ਨਾਲ ਬਾਟਮ ਔਰ ਦੁਪੱਟਾ ਜਿਹੜਾ ਇਹਦਾ ਰਹੇਗਾ ਸੇਮ ਔਰਗੈਂਜ਼ਾ ਦਾ। ਜੋ ਸ਼ਰਟ ਦਾ ਫੈਬਰਿਕ ਹੈਗਾ ਜੀ, ਉਹੀ ਦੁਪੱਟੇ ਦਾ ਫੈਬਰਿਕ ਰਹੂਗਾ। ਦੁਪੱਟਾ ਨਾਲ ਹੈਗਾ, same matching contrast colour chart ਮਿਲਨੇ ਇਸ ਦੇ ਵਿੱਚ। ਇਸ ਤਰ੍ਹਾਂ ਦਾ ਆਈਸਕ੍ਰੀਮ ਕਲਰ ਚਾਰਟ ਰਹੂਗਾ ਜੀ। ਬਹੁਤ ਸੋਹਣੀ ਰੇਂਜ ਹੈ, ਸਿਰਫ ਚਾਰ ਸੌ ਪਚਾਨਵੇਂ ਰੁਪਏ ਰੇਂਜ ਦੇ ਵਿੱਚ ਮਿਲਣ ਜਾ ਰਿਹਾ ਇਹ ਵਾਲਾ ਡਿਜ਼ਾਈਨ, ਔਰਗੈਂਜ਼ਾ ਟੂ ਔਰਗੈਂਜ਼ਾ ਦੁਪੱਟਾ ਦੇ ਨਾਲ। ਉਸ ਤੋਂ ਬਾਅਦ ਅਗਲਾ fabric muslin, all over base, ਪੰਜ ਮੀਟਰ ਕੱਟ ਦੇ ਨਾਲ ਆਲ ਓਵਰ ਬੇਸ। ਬਹੁਤ ਜ਼ਿਆਦਾ ਕੁਆਂਟੀਟੀ ਦੇ ਵਿੱਚ ਇਹ ਸਟਾਕ ਵਿਕ ਰਿਹਾ ਜੀ, ਦਸ ਤੋਂ ਪੰਦਰਾਂ ਡਿਜ਼ਾਈਨ ਇਹਦੇ ਵਿੱਚ ਹਾਜ਼ਰ ਨੇ। ਜਿੱਦਾਂ ਕਿ ਪਿਛਲੀ ਵਾਰ ਵੀ ਤੁਸੀਂ ਬਹੁਤ ਜ਼ਿਆਦਾ ਇਹ ਵਾਲਾ ਸਟਾਕ ਦਾ ਆਰਡਰ ਦਿੱਤਾ ਸੀਗਾ, ਕਿਉਂਕਿ ਕੁਆਲਿਟੀ ਬਹੁਤ ਜ਼ਿਆਦਾ ਵਧੀਆ। ਸਾਰੀਆਂ ਰੇਂਜਾਂ ਜਿਹੜੀਆਂ ਪੰਜ ਸੌ ਪਲੱਸ ਵਾਲੀਆਂ ਸੀਗੀਆਂ, ਜਿਹੜੀਆਂ ਕਿ ਅਸੀਂ ਤੁਹਾਨੂੰ ਦੇਣ ਜਾ ਰਹੇ ਹਾਂ ਜੀ ਤਿੰਨ ਸੌ ਪਚਾਨਵੇਂ ਰੁਪਏ ਦੇ ਵਿੱਚ। ਸਿਰਫ ਤਿੰਨ ਸੌ ਪਚਾਨਵੇਂ ਰੁਪਏ ਦੇ ਵਿੱਚ ਆਰਟੀਕਲ ਰਹੂਗਾ। ਦਸ ਡਿਜ਼ਾਈਨ ਹੋਰ ਇਹਦੇ 'ਚ ਦੇਖਣ ਵਾਸਤੇ ਤੁਸੀਂ ਵੀਡੀਓ ਕਾਲ ਕਰ ਸਕਦੇ ਹੋ ਜਾਂ ਫਿਰ ਵਿਜ਼ਿਟ ਕਰਕੇ ਵੀ ਆਪਣੇ ਆਰਟੀਕਲ ਬਣਾ ਕੇ ਲੈ ਕੇ ਜਾ ਸਕਦੇ ਹੋ। ਮਿਲੇਗਾ ਓਨਲੀ ਸੈੱਟ ਵਾਈਜ਼। ਜਿਸ ਤਰ੍ਹਾਂ ਕਿ ਆਹ ਡਿਜ਼ਾਈਨ ਦੇ ਤੁਹਾਨੂੰ ਮਿਲਣੇ ਆ ਜੀ ਛੇ ਕਲਰ, ਹੋਰ ਇਹਦੇ ਵਿੱਚ ਘੱਟੋ ਘੱਟ ਤੁਹਾਨੂੰ ਦਸ ਡਿਜ਼ਾਈਨ ਦੇ ਦਾਂਗੇ ਆਪਾਂ। ਜਿੱਦਾਂ ਕਿ ਇੱਕ ਨੈਕਸਟ ਡਿਜ਼ਾਈਨ ਤੁਹਾਨੂੰ ਹੋਰ ਖੋਲ੍ਹ ਕੇ ਦਿਖਾਵਾਂਗੇ ਆਪਾਂ। ਆ ਲਓ ਜੀ, ਇਹ ਵੀ ਰਹਿਣਾ ਤੁਹਾਨੂੰ ਤਿੰਨ ਸੌ ਪਚਾਨਵੇਂ ਰੁਪਏ ਦੀ ਰੇਂਜ, ਆਲ ਓਵਰ ਮਸਲੀਨ, ਦੁਪੱਟਾ ਰਹੇਗਾ ਇਹਦੇ ਵਿੱਚ ਵਰਕ ਵਾਲਾ ਸ਼ਿਫੋਨ ਦਾ ਦੁਪੱਟਾ। ਆ ਦੇਖੋ, ਸ਼ਿਫੋਨ ਦਾ ਦੁਪੱਟਾ ਰਹਿਣ ਵਾਲਾ, ਪੂਰੇ ਦੁਪੱਟੇ ਤੇ ਬਹੁਤ ਹੀ ਸੋਹਣਾ ਬਰੀਕ ਕੱਟ ਵਰਕ ਦਾ ਡਿਜ਼ਾਈਨ ਆ, ਬੂਟੀਆਂ ਨੇ ਜੀ ਪੂਰੇ ਦੁਪੱਟੇ ਦੇ ਵਿੱਚ। ਇਸ ਦੇ ਮਿਲਨੇ ਆ ਚਾਰ ਕਲਰ। ਕੁਛ ਡਿਜ਼ਾਈਨਾਂ ਦੇ ਛੇ ਕਲਰ ਦਾ ਸੈੱਟ ਹੈਗਾ, ਕੁਛ ਡਿਜ਼ਾਈਨ ਜਿਹੜੇ ਮਿਲਣਗੇ ਤੁਹਾਨੂੰ ਚਾਰ ਕਲਰ ਦੇ ਸੈੱਟ ਦੇ ਵਿੱਚ। ਰੇਂਜ ਸਭ ਦੀ ਰਹੇਗੀ ਤਿੰਨ ਸੌ ਪਚਾਨਵੇਂ ਰੁਪਏ ਓਨਲੀ। ਉਸ ਤੋਂ ਬਾਅਦ ਅਗਲਾ ਆਰਟੀਕਲ ਆਪਾਂ ਲੈ ਕੇ ਆਏ ਆ ਫਿਓਨਾ ਬੇਸ ਦੇ ਵਿੱਚ ਜੀ। ਆ ਦੇਖੋ, ਆਲ ਓਵਰ ਸੂਟ ਫਿਓਨਾ, ਦੁਪੱਟਾ ਰਹੇਗਾ ਇਸ ਦੇ ਨਾਲ ਮੈਚਿੰਗ। ਆ ਦੇਖੋ, ਮੈਚਿੰਗ ਦੁਪੱਟਾ ਰਹੂਗਾ, ਵਰਕ ਦੁਪੱਟਾ ਰਹਿਣ ਵਾਲਾ। ਰੰਗ ਬੜੇ ਸ਼ਾਨਦਾਰ, ਚਾਰ ਕਲਰ ਦਾ ਸੈੱਟ ਰਹੂਗਾ ਜੀ। ਰੇਂਜ ਬਹੁਤ ਹੀ ਨੋਮੀਨਲ, ਪੰਜ ਮੀਟਰ ਕੱਟ ਦੇ ਨਾਲ ਆਲ ਓਵਰ ਧਾਗੇ ਦਾ ਕੰਮ ਕੀਤਾ ਹੋਇਆ ਜੀ। ਰੰਗ ਚਾਰਟ ਚੈੱਕ ਕਰਿਓ, ਕਿੰਨੇ ਪਿਆਰੇ ਆ ਜੀ ਇਹਦੇ। ਆ ਲਓ ਜੀ, ਇਹ ਵੀ ਧਾਗੇ ਦਾ ਵਰਕ ਰਹੂਗਾ ਨਾਲ। ਚਾਰ ਕਲਰ ਹੈ, ਬਹੁਤ ਹੀ ਵਧੀਆ ਕਲਰ ਚਾਰਟ ਹੈ ਜੀ।
ਰੇਂਜ ਸਿਰਫ ਔਰ ਸਿਰਫ ਚਾਰ ਸੌ ਪੈਂਹਠ ਰੁਪਏ, ਚਾਰ ਸੌ ਪੈਂਹਠ ਰੁਪਏ ਦੀ ਰੇਂਜ ਦੇ ਵਿੱਚ ਆਰਟੀਕਲ ਮਿਲੂਗਾ। ਰੰਗ ਮਿਲਨੇ ਆ ਇਸ ਦੇ ਵਿੱਚ ਇਸ ਤਰ੍ਹਾਂ ਦੇ ਕੁਝ ਚਾਰ। ਇਹਦੀ ਵੀ ਕੁਆਂਟੀਟੀ ਤੁਸੀਂ ਜਿੰਨੀ ਮਰਜ਼ੀ ਲੈ ਕੇ ਜਾ ਸਕਦੇ ਹੋ। ਅਗਲਾ ਆਰਟੀਕਲ ਜਾਰਜਟ ਫੈਬਰਿਕ ਦੇ ਉੱਪਰ, ਸ਼ਰਟ ਰਹੇਗੀ full front heavy work georgette ਔਰ ਦੁਪੱਟਾ ਵੀ ਜਿਹੜਾ ਇਹਦੇ ਨਾਲ ਰਹਿਣ ਵਾਲਾ ਹੈਗਾ ਜੀ ਜਾਰਜਟ ਦਾ ਦੁਪੱਟਾ। ਆ ਲਓ, ਜਾਰਜਟ ਦਾ ਹੀ ਦੁਪੱਟਾ, ਜਾਰਜਟ ਦੀ ਸ਼ਰਟ ਨਾਲ ਕਰੇਪ ਦੀ ਬਾਟਮ। ਰੰਗ ਬੜੇ ਸ਼ਾਨਦਾਰ, ਚਾਰ ਕਲਰ, ਰੇਂਜ ਸਿਰਫ ਤਿੰਨ ਸੌ ਪੰਤਾਲੀ ਰੁਪਏ, ਓਨਲੀ ਤਿੰਨ ਸੌ ਪੰਤਾਲੀ ਰੁਪਏ ਦੀ ਰੇਂਜ। ਚਾਰ ਇਸ ਤਰ੍ਹਾਂ ਦੇ ਬਹੁਤ ਹੀ ਸੋਹਣੀ ਕਲੈਕਸ਼ਨ ਦੇ ਕਲਰ ਚਾਰਟ ਮਿਲਣ ਜਾ ਰਹੇ ਨੇ, ਸਿਰਫ ਤਿੰਨ ਸੌ ਪੰਤਾਲੀ ਰੁਪਏ ਦੀ ਰੇਂਜ। ਜਿੰਨੀ ਮਰਜ਼ੀ ਤੁਸੀਂ ਕੁਆਂਟੀਟੀ, ਸਟਾਕ ਜਿੰਨਾ ਮਰਜ਼ੀ ਲੈ ਕੇ ਜਾਓ। ਹੋਲਸੇਲ ਦੇ ਵਿੱਚ ਖਰੀਦਣ ਵਾਸਤੇ ਇੱਕੋ ਸ਼ਾਪ ਯਾਦ ਰੱਖੋ ਜੀ, ਸਿਰਫ S K textile Morinda, Ludhiana Chandigarh highway, opposite Rajmahal palace. Visit ਕਰਕੇ ਤੁਸੀਂ ਆਪਣੀ ਵੈਰਾਈਟੀ ਲੈ ਕੇ ਜਾ ਸਕਦੇ ਹੋ। ਅਗਰ ਤੁਸੀਂ ਆਨਲਾਈਨ ਮੰਗਵਾਉਣਾ, ਸਕਰੀਨ ਤੇ ਦਿੱਤੇ ਗਏ ਨੇ ਨੰਬਰ ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੀ ਵੈਰਾਈਟੀ ਸਿਲੈਕਟ ਕਰ ਸਕਦੇ ਹੋ ਤੇ ਆਲ ਓਵਰ ਵਰਲਡ ਜਿੱਥੇ ਮਰਜ਼ੀ ਬੈਠੇ ਹੋਵੋ, ਹੋਲਸੇਲ ਦੇ ਵਿੱਚ ਆਈਟਮਾਂ ਮੰਗਵਾਉਣ ਵਾਸਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਜੀ। ਇਹ ਵਾਲੀ ਆਈਟਮ ਅਸੀਂ ਰੈਡੀ ਹੈ ਜੀ। ਇਹ ਅਸੀਂ ਰਿਪੀਟ ਟੂ ਰਿਪੀਟ ਵੇਚ ਰਹੇ ਹਾਂ, ਇਸ ਲਈ ਅਸੀਂ ਵੀਡੀਓ 'ਚ ਦੁਬਾਰਾ ਸ਼ੇਅਰ ਕਰਦੇ ਪਏ ਹਾਂ, ਕਿਉਂਕਿ ਇਹਦੀ ਰੇਂਜ ਇਹ ਬਹੁਤ ਹੀ ਨੋਮੀਨਲ ਰੇਂਜ ਹੈ। ਔਰਗੈਂਜ਼ੇ ਦੀ ਸ਼ਰਟ ਹੈ, ਇਹਦੇ ਨਾਲ ਸੰਟੂਨ ਦੀ ਬਾਟਮ ਤੇ ਔਰਗੈਂਜ਼ੇ ਦਾ ਗੋਟਾ ਪੱਟੀ ਦਾ ਡਿਜ਼ਾਈਨ ਵਾਲਾ ਦੁਪੱਟਾ। ਫੋਰ ਸਾਈਡ ਲੈਸ ਰਹਿਣੀ ਹੈ ਜੀ ਇਹਦੇ 'ਚ। ਰੇਂਜ ਬਹੁਤ ਹੀ ਜ਼ਿਆਦਾ ਵਾਜਿਬ, ਸਿਰਫ ਚਾਰ ਸੌ ਪਝੱਤਰ ਰੁਪਏ ਰੇਂਜ ਦੇ ਵਿੱਚ। ਦੁਬਾਰਾ ਆਪਾਂ ਰੀਸਟਾਕ ਕਰ ਲਿਆ ਵਾਲਾ ਡਿਜ਼ਾਈਨ। ਕਲਰ ਚਾਰਟ ਰਹਿਣਗੇ ਇਸ ਦੇ ਵਿੱਚ ਇਸ ਤਰ੍ਹਾਂ ਦਾ, ਚਾਰ ਕਲਰ ਦਾ ਸੈੱਟ ਹੈ। ਇੱਕ ਡਿਜ਼ਾਈਨ ਇਹਦੇ ਵਿੱਚ ਹੋਰ ਮਿਲ ਜੂਗਾ, ਕਲਰ ਚਾਰਟ ਉਹ ਵੀ ਬਹੁਤ ਪਿਆਰਾ। ਦੂਸਰਾ ਡਿਜ਼ਾਈਨ ਦੇਖਣ ਵਾਸਤੇ ਤੁਸੀਂ ਕਰ ਲਓ ਵੀਡੀਓ ਕਾਲ। ਅਗਲੀ ਡਿਜ਼ਾਈਨਿੰਗ ਕਰੇਪ ਦੇ ਵਿੱਚ। ਇਹ ਆਈਟਮ ਨੂੰ ਬਹੁਤ ਜ਼ਿਆਦਾ ਲੋਕ ਪਸੰਦ ਕਰ ਰਹੇ ਨੇ। ਪਸੰਦ ਦਾ ਮਤਲਬ ਇਹ ਹੈ ਕਿ ਰੇਂਜ ਦੇ ਅਕੋਰਡਿੰਗਲੀ ਇਸ ਰੇਟ ਦੇ ਵਿੱਚ ਨਾ ਆਈਟਮ ਇਹ ਮਿਲਣੀ ਹੈ, ਨਾ ਤਿਆਰ ਹੋਣੀ ਹੈ। ਆ ਦੇਖੋ, ਬ੍ਰਸ਼ ਪੇਂਟ ਵਾਲਾ ਸੂਟ, ਘੇਰੇ ਤੇ ਬਹੁਤ ਸੋਹਣੀ ਲੈਸ, ਦੁਪੱਟਾ ਇਹਦੇ ਨਾਲ ਰਹੂਗਾ ਜੀ ਪ੍ਰਿੰਟਡ। ਆ ਦੇਖੋ, ਪ੍ਰਿੰਟਡ ਦੁਪੱਟਾ ਸਿਰਫ ਇੱਕ ਸੌ ਨੜਿੰਨਵੇਂ ਰੁਪਏ ਦੇ ਵਿੱਚ, ਸਿਰਫ ਇੱਕ ਸੌ ਨੜਿੰਨਵੇਂ ਰੁਪਏ ਦੇ ਵਿੱਚ ਦੇਣਾ ਸੂਟ। ਦਸ ਡਿਜ਼ਾਈਨ ਹੈਗੇ ਆ ਜੀ, ਬਸ ਲਾਸਟ ਇਹਦੇ ਵਿੱਚ ਸਟਾਕ ਹੈ। ਜਿਨ੍ਹਾਂ ਨੇ ਵੀ ਆਰਡਰ ਕਰਨਾ, ਮੰਗਵਾਉਣਾ ਹੈਗਾ, ਜਿਹੜੇ ਪਿਛਲੀ ਵੀਡੀਓ 'ਚ ਸ਼ਾਇਦ ਨਾ ਮੰਗਵਾ ਪਾਏ ਹੋਣ, ਨਵੀਂ ਵੀਡੀਓ ਦੇਖਦੇ ਹੋਣ, ਉਹ ਦੁਬਾਰਾ ਤੋਂ ਸਾਡੇ ਕੋਲੋਂ ਮੰਗਵਾ ਸਕਦੇ। ਇਹ ਆਈਟਮਾਂ ਸਿਰਫ ਲਾਸਟ ਸਟਾਕ ਰਹਿ ਗਿਆ ਇਹਦੇ ਵਿੱਚ, ਦੋ ਤਿੰਨ ਪਾਰਸਲ ਹੋਣਗੇ ਜੀ ਬਸ, ਆਈਟਮ ਸਟਾਕ ਖਤਮ ਹੈ ਜੀ। ਘੱਟੋ ਘੱਟ ਸੱਤਰ ਅੱਸੀ ਪਾਰਸਲ ਦੀ ਆਈਟਮ ਆਈ ਸੀਗੀ ਇਹ ਵਾਲੀ। ਇੱਕ ਸੌ ਨੜਿੰਨਵੇਂ ਰੁਪਏ ਦੇ ਵਿੱਚ ਕਰੇਪ ਦੇ ਨਾਲ ਡਿਜੀਟਲ ਪ੍ਰਿੰਟ ਦੁਪੱਟਾ। ਡਿਜ਼ਾਈਨ ਇਹਦੇ ਚ ਦਵਾਂਗੇ ਤੁਹਾਨੂੰ ਘੱਟੋ ਘੱਟ ਦਸ ਦਸ ਡਿਜ਼ਾਈਨ, ਸਟਾਕ ਜਿੰਨਾ ਮਰਜ਼ੀ ਲੈ ਲਓ। ਦੋ ਤਿੰਨ ਪਾਰਸਲ ਹੈ ਜੀ ਬਸ, ਆਊਟ ਆਫ ਸਟਾਕ ਹੋ ਜਾਣਾ ਫਿਰ ਇਹ ਵਾਲਾ ਡਿਜ਼ਾਈਨ। ਰੇਂਜ ਸਿਰਫ ਇੱਕ ਸੌ ਨੜਿੰਨਵੇਂ ਰੁਪਏ ਦੇ ਵਿੱਚ। ਆ ਦੇਖੋ, ਕਰੇਪ ਦੇ ਨਾਲ ਕਰੇਪ ਦੀ ਬਾਟਮ, ਡਿਜੀਟਲ ਪ੍ਰਿੰਟ ਦੁਪੱਟਾ, ਡਿਜੀਟਲ ਪ੍ਰਿੰਟ ਜੀ। ਆ ਲਓ, ਐਦਾਂ ਦਾ ਸ਼ਾਨਦਾਰ ਦੁਪੱਟਾ ਓਨਲੀ ਇੱਕ ਸੌ ਨੜਿੰਨਵੇਂ ਰੁਪਏ ਦੀ ਰੇਂਜ ਦੇ ਵਿੱਚ, ਬਹੁਤ ਸ਼ਾਨਦਾਰ ਕਲੈਕਸ਼ਨ। ਜ਼ਿਆਦਾ ਇਹਦੇ ਡਿਜ਼ਾਈਨ ਦੇਖਣ ਵਾਸਤੇ ਜਾਂ ਤਾਂ ਕਰੋ ਵਿਜ਼ਿਟ ਜਾਂ ਫਿਰ ਕਰੋ ਵੀਡੀਓ ਕਾਲ।
ਓਨਲੀ ਇੱਕ ਸੌ ਨੜਿਨਵੇਂ ਰੁਪਏ ਦੀ। ਉਸ ਤੋਂ ਬਾਅਦ ਅਗਲਾ ਆਰਟੀਕਲ ਆਪਾਂ ਲੈ ਕੇ ਆਏ ਜੀ ਜਾਰਜਟ ਦੇ ਵਿੱਚ, ਡੇਢ ਮੀਟਰ ਪਨੇ ਦੀ ਆਈਟਮ। ਘੇਰੇ ਦੇ ਉੱਪਰ ਔਰਗੈਂਜ਼ੇ ਦਾ ਪੈਚ, ਨਾਲ ਲੱਗਿਆ ਹੋਊਗਾ ਵਰਕ, ਕੱਟ ਵਰਕ ਦਾ ਵਰਕ ਹੈ, ਬਹੁਤ ਸੋਹਣਾ, ਨਾਲ ਲੈਸ ਲੱਗੀ ਹੋਈ ਹੈ। ਆਲ ਓਵਰ ਸੂਟ ਫੈਬਰਿਕ ਰਹੂਗਾ ਔਰ ਦੁਪੱਟਾ ਬੜਾ ਸ਼ਾਨਦਾਰ ਦੁਪੱਟਾ ਮਿਲਣਾ ਤੁਹਾਨੂੰ ਕੋਟਾ ਡੋਰੀਆ। ਆ ਦੇਖੋ, ਡਿਜ਼ਾਈਨਰ ਦੁਪੱਟਾ, ਫੋਰ ਸਾਈਡ ਲੈਸ ਦੇ ਨਾਲ, ਟੂ ਸਾਈਡ ਕੱਟ ਵਰਕ ਰਹੂਗਾ ਜੀ, ਉੱਪਰ ਨਾਲ ਧਾਗੇ ਦਾ ਕੰਮ ਹੋਇਆ ਹੋਇਆ। ਚਾਰ ਇਸ ਦੇ ਮਿਲਨੇ ਆ ਤੁਹਾਨੂੰ ਕਲਰ, ਬੜੇ ਹੀ ਸ਼ਾਨਦਾਰ ਚਾਰ ਕਲਰ ਮਿਲਨੇ ਆ। ਦੇਖੋ, ਬਹੁਤ ਸੋਹਣੀ ਲੁੱਕ ਵਾਲੇ ਚਾਰ ਕਲਰ। ਪੀਸ ਚੈੱਕ ਕਰਿਓ ਤੁਸੀਂ। ਆ ਲਓ ਜੀ, ਇਹਦੇ ਨਾਲ ਵੀ ਦੁਪੱਟਾ ਰਹੂਗਾ ਵਰਕ। ਅਗਲਾ ਆਏਗਾ ਜੀ ਪਰਪਲ ਕਲਰ, ਇਸ ਦੇ ਨਾਲ ਵੀ ਦੁਪੱਟਾ ਮਿਲੂਗਾ ਤੁਹਾਨੂੰ ਵਰਕ। ਆ ਦੇਖੋ, ਆ ਸ਼ਾਨਦਾਰ ਦੁਪੱਟਾ ਰਹੇਗਾ। ਇੱਕ ਮਿਲੇਗਾ ਜੀ ਗ੍ਰੇ ਕਲਰ। ਇਹ ਸਾਰੇ ਤੁਹਾਨੂੰ ਡਿਜ਼ਾਈਨ ਮਿਲਣੇ ਜੀ ਸਿਰਫ ਚਾਰ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ। ਨੌ ਸੌ ਪੰਜਾਹ, ਨੌ ਸੌ ਪਚਾਨਵੇਂ ਇਦਾਂ ਦੀ ਰੇਂਜ ਦੇ ਵਿੱਚ ਆਰਟੀਕਲ ਵਿਕੇ ਆ, ਸਿਰਫ ਚਾਰ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ ਜਾਰਜਟ ਟੂ ਔਰਗੈਂਜ਼ਾ ਦੁਪੱਟਾ। ਇੱਕ ਆਰਟੀਕਲ ਆਪਾਂ ਨੈਚੁਰਲ ਗ੍ਰੇ ਦੇ ਵਿੱਚ ਲੈ ਕੇ ਆਏ ਆ। ਆਲ ਓਵਰ ਰਹੂਗਾ ਸੂਟ, ਪੰਜ ਮੀਟਰ ਕੱਟ, ਉੱਪਰ ਸਰਵੋਸਕੀ ਦਾ ਵਰਕ ਹੋਇਆ ਜੀ ਸਾਰਾ, ਬ੍ਰਾਂਡ ਘਰ ਦਾ ਮਾਲ ਹੈ ਜੀ ਸਾਰਾ। ਪੀਸ ਦੇਖਿਓ ਸੀ, ਦੁਪੱਟਾ ਮਿਲਣਾ ਜੀ ਤੁਹਾਨੂੰ ਡਿਜ਼ਾਈਨਰ, ਕ੍ਰਾਸ ਚੈੱਕ ਦਾ ਦੁਪੱਟੇ ਦੇ ਉੱਪਰ ਵਰਕ ਰਹੂਗਾ, ਡਿਜੀਟਲ ਪ੍ਰਿੰਟ ਦੁਪੱਟਾ ਰਹੂਗਾ, ਸੀਕੁਐਂਸ ਦਾ ਨਾਲ ਵਰਕ ਰਹੂਗਾ। ਪੰਜ ਮੀਟਰ ਕੱਟ ਹੈਗੀ ਹੈ ਜੀ ਇਹਦੀ। ਐਦਾਂ ਦੀ ਸੇਮ ਡਿਜ਼ਾਈਨਿੰਗ ਬ੍ਰਾਂਡ ਦਾ ਸੂਟ। ਚਾਰ ਇਹਦੇ ਮਿਲਨੇ ਆ ਤੁਹਾਨੂੰ ਕਲਰ। ਇੱਕ ਮਿਲੇਗਾ dark colour chart, piece check ਕਰਿਓ ਜੀ। ਇੱਕ ਰਹੇਗਾ ਕਲਰ, ਉਸ ਤੋਂ ਬਾਅਦ ਇੱਕ ਰਹੇਗਾ ਜੀ ਮੋਰ ਪੰਖੀਆ ਕਲਰ, ਇੱਕ ਕਲਰ ਰਹੇਗਾ ਜੀ ਡਾਰਕ ਗ੍ਰੇ। ਇਹ ਤਾਂ ਆ ਗਏ ਚਾਰ ਕਲਰ ਇਸ ਦੇ ਵਿੱਚ। ਰੇਂਜ ਸੀਗੀ ਛੇ ਸੌ ਪਚਾਨਵੇਂ, ਸੱਤ ਸੌ ਪਚਾਨਵੇਂ, ਸਿਰਫ ਅਸੀਂ ਦੇਣਾ ਜੀ ਚਾਰ ਸੌ ਪਚਾਨਵੇਂ ਰੁਪਏ ਦੇ ਵਿੱਚ। ਚਾਰ ਸੌ ਪਚਾਨਵੇਂ ਰੁਪਏ ਦੇ ਵਿੱਚ ਆਹ ਵਾਲੀ ਆਈਟਮ ਜੀ। ਇੱਕ ਡਿਜ਼ਾਈਨ ਤੁਹਾਨੂੰ ਇਹਦੇ ਵਿੱਚ ਹੋਰ ਦਿਖਾਣਾ ਆਪਾਂ। ਲਓ ਜੀ, ਇਹਦਾ ਕਲਰ ਚਾਰਟ ਰਹੇਗਾ ਕੁਝ ਡਸਟੀ ਕਲਰ ਚਾਰਟ ਜੀ, ਐਕਸਟਰਾ ਲੁੱਕ ਵਾਲਾ ਕਲਰ ਚਾਰਟ ਹੈ। ਦੋਨੋਂ ਕਲਰ ਚਾਰਟ ਬਹੁਤ ਹੀ ਅੱਛੇ ਹੈ ਜੀ। ਇਹ ਸਾਰੇ ਆਰਟੀਕਲ ਬਹੁਤ ਹੀ ਸ਼ਾਨਦਾਰ ਨੇ। ਜਲਦੀ ਜਲਦੀ ਸਕਰੀਨਸ਼ਾਟ ਲੈ ਲਓ, ਕਿਉਂਕਿ ਇਹ ਵਾਲੀਆਂ ਆਈਟਮਾਂ ਨਾਲ ਦੀ ਨਾਲ ਸੇਲ ਹੋਣ ਵਾਲੀਆਂ ਆਈਟਮਾਂ ਨੇ। ਆ ਦੇਖੋ ਜੀ, ਇੱਕ ਰਹੇਗਾ ਪੀਚ ਕਲਰ, ਇੱਕ ਰਹੇਗਾ ਇਹਦੇ ਵਿੱਚ ਗੋਲਡਨ ਕਲਰ। ਲਓ ਜੀ, ਪੀਸ ਚੈੱਕ ਕਰੋ। ਲਾਸਟ ਇੱਕ ਰਹੇਗਾ ਇਹਦੇ ਵਿੱਚ ਲਾਈਟ ਪੀਚ। ਇਹ ਚਾਰ ਇਹਦੇ 'ਚ ਇਹਦੇ 'ਚ ਕਲਰ ਰਹਿਣਗੇ, ਚਾਰ ਨੀਚੇ ਵਾਲੇ 'ਚ। ਰੇਂਜ ਰਹੂਗੀ ਸਿਰਫ ਔਰ ਸਿਰਫ ਚਾਰ ਸੌ ਪਚਾਨਵੇਂ ਰੁਪਏ। ਉਸ ਤੋਂ ਬਾਅਦ ਇੱਕ ਆਈਟਮ ਆਈ ਹੈ ਜੀ ਮਸਲੀਨ ਕਾਟਨ ਦੇ ਵਿੱਚ ਆ ਰਹੇਗੀ ਫੁੱਲ ਸ਼ਰਟ ਫਰੰਟ ਵਰਕ, ਦੁਪੱਟਾ ਰਹੇਗਾ ਇਸ ਦੇ ਨਾਲ ਲੈਸ ਵਾਲਾ ਪਲੇਨ। ਰੇਂਜ ਰਹੇਗੀ ਸਿਰਫ ਦੋ ਸੌ ਪਚੱਤਰ ਰੁਪਏ। ਇਸ ਤਰ੍ਹਾਂ ਦੇ ਚਾਰ ਕਲਰ ਦੇ ਨਾਲ ਦੋ ਸੌ ਪਚੱਤਰ ਰੁਪਏ ਦੀ range, super hit item, muslin with multi thread the work ਹੋਇਆ ਜੀ ਸਾਰਾ। ਰੇਂਜ ਓਨਲੀ ਦੋ ਸੌ ਪਚੱਤਰ ਰੁਪਏ। ਉਸ ਤੋਂ ਬਾਅਦ ਅਗਲੀ ਆਈਟਮ ਸਕਿਨ ਕਲਰ ਚਾਰਟ ਦੇ ਵਿੱਚ ਇਹ ਆਈਟਮ ਬਹੁਤ ਪਾਸ ਆਈਟਮ ਹੈ ਜੀ। ਇਹਦੇ 'ਚ ਵੀ ਥੋੜਾ ਜਿਹਾ ਸਟਾਕ ਬਾਕੀ ਹੈ ਜੀ ਬਸ, ਇਹ ਵੀ ਆਪਾਂ ਸਟਾਕ ਕਲੀਅਰੈਂਸ ਦੇ ਵਿੱਚ ਲਗਾਤੀ ਬਸ। ਪਿਓਰ ਕੈਮਰਿਕ ਦੀ ਸ਼ਰਟ, ਪਿਓਰ ਕਾਟਨ ਦੀ ਬਾਟਮ, ਦੁਪੱਟਾ ਇਹਦੇ ਨਾਲ ਡਿਜ਼ਾਈਨਰ, ਸਕਿਨ ਦੇ ਨਾਲ ਮੈਚਿੰਗ ਕਲਰ ਚਾਰਟ ਦੇ ਨਾਲ ਕੰਟਰਾਸਟ ਦੁਪੱਟਾ। ਓਨਲੀ ਔਨ ਢਾਈ ਸੌ ਰੁਪਏ ਦੀ ਰੇਂਜ ਦੇ ਵਿੱਚ ਦੁਪੱਟਾ ਸੂਟ ਮਿਲਣਾ ਜੀ ਇਹ ਵਾਲਾ, ਪਿਓਰ ਕੈਮਰਿਕ ਦੀ ਸ਼ਰਟ ਦੇ ਨਾਲ। ਰੇਂਜਾਂ ਪਹਿਲਾਂ ਬਹੁਤ ਮਹਿੰਗੀਆਂ ਵਿਕੀਆਂ ਹੋਈਆਂ ਨੇ ਇਹ ਵਾਲੀਆਂ ਆਈਟਮਾਂ, ਤੇ ਬ੍ਰਾਂਡ ਦੇ ਵਿੱਚ ਸੂਟ ਹੈ ਜੀ ਸਾਰੇ ਹੀ, ਕੋਈ ਕੰਪਲੇਨ ਨਹੀਂ। ਏ ਕਲਾਸ ਆਈਟਮ ਹੈ ਜੀ, ਧਾਗੇ ਦਾ ਕੰਮ ਹੋਇਆ ਨਾਲ। ਰੇਂਜ ਰਹੂਗੀ ਸਿਰਫ ਢਾਈ ਸੌ ਰੁਪਏ ਦੀ। ਉਸ ਤੋਂ ਬਾਅਦ ਇੱਕ ਆਈਟਮ ਆਪਾਂ ਕੋਟਾ ਡੋਰੀਆ ਦੇ ਵਿੱਚ, ਇਹਦੇ 'ਚ ਵੀ ਕੁਝ ਆਰਟੀਕਲ ਬਾਕੀ ਨੇ, ਇਹ ਵੀ ਪੀਸ ਆਪਾਂ ਤੁਹਾਨੂੰ ਦੇ ਦੇਣਾ ਜੀ ਸਿਰਫ ਔਰ ਸਿਰਫ ਛੇ ਸੌ ਪਚਾਨਵੇਂ ਰੁਪਏ ਦੇ ਵਿੱਚ। ਪਿਓਰ ਸਿਲਕ ਮੋਡਾਲ ਦੀ ਬਾਟਮ, ਦੁਪੱਟਾ ਇਹਦੇ ਨਾਲ ਰਹੇਗਾ ਕੋਟਾ ਡੋਰੀਆ ਦਾ ਜੀ। ਆ ਲਓ, ਕੋਟਾ ਡੋਰੀਆ ਦੁਪੱਟਾ ਢਾਈ ਮੀਟਰ ਲੈਂਥ ਦੇ ਨਾਲ, ਪੂਰੇ ਦੁਪੱਟੇ ਤੇ ਰਹੂਗਾ ਬਲੌਕ ਪੇਂਟ। ਔਰ ਇਸ ਤਰ੍ਹਾਂ ਦੇ ਮਿਲਨੇ ਆ ਇਹਦੇ ਵਿੱਚ ਕਲਰ, ਚਾਰ ਇਸ ਦੇ ਕਲਰ ਰਹਿਣਗੇ। ਰੇਂਜ ਰਹੇਗੀ ਛੇ ਸੌ ਪਚਾਨਵੇਂ ਰੁਪਏ, ਓਨਲੀ ਛੇ ਸੌ ਪਚਾਨਵੇਂ ਰੁਪਏ ਦੀ ਰੇਂਜ। ਉਸ ਤੋਂ ਬਾਅਦ ਇੱਕ ਆਈਟਮ ਤੁਹਾਨੂੰ ਆਪਾਂ ਦਿਖਾਵਾਂਗੇ ਇਸ ਤਰ੍ਹਾਂ ਦੀ ਜਾਰਜਟ ਦੇ ਉੱਪਰ। ਇਹਦੇ ਨਾਲ ਦੀ ਹੋਰ ਵੀ ਬਹੁਤ ਵੈਰਾਈਟੀ ਆਈ ਹੋਈ ਹੈ ਜੀ। ਇਹਦੇ ਨਾਲ ਦੇ ਹੋਰ ਜ਼ਿਆਦਾ ਡਿਜ਼ਾਈਨ, ਜ਼ਿਆਦਾ ਵੈਰਾਈਟੀ ਦੇਖਣ ਵਾਸਤੇ ਤੁਸੀਂ ਵੀਡੀਓ ਕਾਲ ਕਰ ਸਕਦੇ ਹੋ ਜਾਂ ਫਿਰ ਦੁਕਾਨ ਤੇ, ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ ਸਾਡੇ ਕੋਲ ਐਸ ਕੇ ਟੈਕਸਟਾਈਲ ਮੋਰਿੰਡਾ ਦੇ ਉੱਪਰ। ਇਹਦੇ ਨਾਲ ਬਾਟਮ ਰਹੇਗੀ ਪਲੇਨ, ਆ ਦੇਖੋ ਇਸ ਤਰ੍ਹਾਂ ਦੀ ਕੰਟਰਾਸਟ ਬਾਟਮ ਰਹੇਗੀ ਔਰ ਇਹਦੇ ਨਾਲ ਦੁਪੱਟਾ ਵੀ ਬੜਾ ਸ਼ਾਨਦਾਰ ਤਿਆਰ ਹੈ। ਇਸ ਤਰ੍ਹਾਂ ਦੀ ਲੁੱਕ ਵਾਲਾ ਦੁਪੱਟਾ ਰਹੇਗਾ ਸੋਲੋ ਡਿਜ਼ਾਈਨ ਦੇ ਵਿੱਚ। ਬਹੁਤ ਪਿਆਰੀ ਰੇਂਜ ਹੈ, ਬਹੁਤ ਪਿਆਰੀ ਲੁੱਕ ਹੈ। ਰੇਂਜ ਰਹੇਗੀ ਸੱਤ ਸੌ ਦਸ ਰੁਪਏ। ਐਦਾਂ ਦੇ ਤੁਸੀਂ ਹੋਰ ਡਿਜ਼ਾਈਨ ਦੇਖਣ ਵਾਸਤੇ ਵੀਡੀਓ ਕਾਲ ਕਰਕੇ ਵੀ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਔਰ ਅਗਰ ਤੁਸੀਂ ਵਿਜ਼ਿਟ ਕਰਨਾ ਤਾਂ S K textile Morinda, Ludhiana Chandigarh highway, opposite Raj Mahal palace, ਜਦੋਂ ਮਰਜ਼ੀ ਵਿਜ਼ਿਟ ਕਰਕੇ ਵੀ ਆਪਣੀ ਵੈਰਾਈਟੀ ਲੈ ਕੇ ਜਾ ਸਕਦੇ ਹੋ। ਇੱਕ ਤੁਹਾਨੂੰ ਹੋਰ ਆਈਟਮ ਦਿਖਾਣਾ, ਜਿੱਦਾਂ ਕਿ ਨਾ ਵੈਰਾਈਟੀ ਬਹੁਤ ਜ਼ਿਆਦਾ ਆ ਚੁੱਕੀ ਹੈ। ਆਜੋ ਤੁਹਾਨੂੰ ਵੈਰਾਈਟੀ ਜਿਹੜੀ ਹੈਗੀ ਨਾ, ਆ ਦੇਖੋ, ਜਿੱਦਾਂ ਕਿ ਔਰਗੈਂਜ਼ਾ ਦੀਆਂ ਆਹ ਵਾਲੀਆਂ ਆਈਟਮਾਂ ਜਿਹੜੀਆਂ ਪ੍ਰੀਮੀਅਮ ਰੇਂਜ ਦੀਆਂ ਤੁਸੀਂ ਲੈਣ ਜਾਂਦੇ ਹੋ, ਲੁਧਿਆਣੇ ਜਾਂਦੇ ਹੋ ਜਾਂ ਅੰਬਾਲਾ ਜਾਂ ਇੱਦਾਂ ਦੀਆਂ ਰੇਂਜਾਂ ਲੈਣ ਜਾਂਦੇ ਹੋ, ਇਹ ਵਾਲੀਆਂ ਆਈਟਮਾਂ ਸਾਰੀਆਂ ਤੁਹਾਨੂੰ ਇੱਕੋ ਛੱਤ ਨੀਚੇ ਮਿਲ ਜਾਣੀਆਂ ਜੀ। ਜਿੱਦਾਂ ਕਿ ਆ ਦੇਖੋ, ਪਿਓਰ ਔਰਗੈਂਜ਼ਾ ਦੀਆਂ ਆਈਟਮਾਂ, ਓਰੀਜਨਲ ਵਿਸਕੋਸ, ਠੀਕ ਹੈ ਜੀ, ਔਰ ਇਹਦੇ ਨਾਲ ਪਿਓਰ ਸਿਲਕ ਦੀ ਬਾਟਮ ਔਰ ਇਹਦੇ ਵਿੱਚ ਦੁਪੱਟਾ ਵੀ ਪਿਓਰ ਵਿਸਕੋਸ ਔਰਗੈਂਜ਼ਾ। ਆ ਦੇਖੋ, ਇਸ ਤਰ੍ਹਾਂ ਦੀਆਂ ਲੁੱਕ ਵਾਲੇ ਡਿਜ਼ਾਈਨ ਕੋਈ ਨੌ ਸੌ ਪਝੱਤਰ, ਇੱਕ ਹਜ਼ਾਰ ਪਚਾਨਵੇਂ, ਗਿਆਰਾਂ ਸੌ ਪਚਾਨਵੇਂ, ਐਦਾਂ ਦੀਆਂ ਰੇਂਜਾਂ ਦੇ ਵਿੱਚ ਤੁਹਾਨੂੰ ਸਟਾਰਟਿੰਗ ਮਿਲ ਜਾਣੀਆਂ ਨੇ। ਜ਼ਿਆਦਾ ਇਹਦੇ ਡਿਜ਼ਾਈਨ ਦੇਖਣ ਵਾਸਤੇ ਤੁਸੀਂ ਵੀਡੀਓ ਕਾਲ ਕਰੋ ਜਾਂ ਫਿਰ ਜਲਦੀ ਤੋਂ ਜਲਦੀ ਵਿਜ਼ਿਟ ਕਰਕੇ ਆਪਣੀ ਵੈਰਾਈਟੀ ਬਣਾ ਕੇ ਲੈ ਕੇ ਚੱਲੋ। ਜਿੱਦਾਂ ਕਿ ਆ ਦੇਖੋ, ਪਿਓਰ ਸ਼ਿਮਰ ਦੇ ਵਿੱਚ ਪੀਸ ਚੈੱਕ ਕਰਿਓ ਜੀ, ਪਿਓਰ ਸ਼ਿਮਰ ਦਾ ਬੇਸ ਹੈ, ਇਹਦੇ ਨਾਲ ਕੰਟਰਾਸਟ ਇਹਦੀ ਬਾਟਮ ਰਹਿਣੀ ਹੈ ਤਿੰਨ ਮੀਟਰ ਆ ਦੇਖੋ, ਤਿੰਨ ਮੀਟਰ ਬਾਟਮ ਦੇ ਨਾਲ ਔਰ ਐਦਾਂ ਦੇ ਡਿਜ਼ਾਈਨਰ ਦੁਪੱਟੇ ਕੰਟਰਾਸਟ ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ। ਆ ਦੇਖੋ, ਐਦਾਂ ਦੀ ਇੱਕ ਹਜ਼ਾਰ ਪੰਜਾਹ ਰੁਪਏ ਦੀ ਡਿਜ਼ਾਈਨਿੰਗ ਸ਼ਿਮਰ ਪਿਓਰ ਦੇ ਵਿੱਚ, ਬਹੁਤ ਸੋਹਣੇ ਕਲਰ ਚਾਰਟ ਦੇ ਨਾਲ ਆਈਟਮਾਂ। ਆ ਦੇਖੋ, ਔਰਗੈਂਜ਼ਾ ਦੇ ਕਿੰਨੇ ਪਿਆਰੇ ਪਿਆਰੇ ਡਿਜ਼ਾਈਨ ਆਏ ਨੇ ਜੀ। ਆ ਦੇਖੋ, ਤੇਰਾਂ ਸੌ ਚੌਦਾਂ ਸੌ ਰੁਪਏ ਰੇਂਜ ਦੇ ਵਿੱਚ ਬਹੁਤ ਪਿਆਰੀ ਲੁੱਕ ਦੇ ਡਿਜ਼ਾਈਨਿੰਗਾਂ ਨੇ। ਆ ਸਾਰੇ ਹੈਂਡ ਵਰਕ ਵਾਲੇ ਮਾਲ ਤੁਹਾਨੂੰ ਇੱਕੋ ਛੱਤ ਨੀਚੇ ਮਿਲਣੇ ਆ। ਸਾਰੀ ਪਿਓਰ ਔਰਗੈਂਜ਼ਾ, ਦੇਖੋ, ਜਿੰਨੀ ਮਰਜ਼ੀ ਵੈਰਾਈਟੀ ਲਓ। ਆ ਦੇਖੋ, ਪਿਓਰ ਧਾਗੇ ਦਾ ਕੰਮ ਹੈ, ਫੁੱਲ ਫਰੰਟ ਬਣੇ ਹੋਏ ਜੀ। ਆ ਦੇਖੋ, ਆਈਟਮਾਂ ਦੇਖੋ ਜੀ, ਵੀ ਨੈਕ ਵਾਲੇ ਡਿਜ਼ਾਈਨ। ਪੀਸ ਤੁਹਾਨੂੰ ਇੱਕ ਖੋਲ ਕੇ ਦਿਖਾ ਦਿੰਦੇ ਆ ਜੀ ਆਪਾਂ। ਐਦਾਂ ਦੀਆਂ ਆਈਟਮਾਂ, ਜਿਹੜੀਆਂ ਆਈਟਮਾਂ ਤੁਹਾਨੂੰ ਮਾਰਕੀਟ ਪ੍ਰਾਈਸ ਇਹਦੇ ਘੱਟੋ ਘੱਟ ਸਤਾਰਾਂ ਪਚਾਨਵੇਂ, ਅਠਾਰਾਂ ਪਚਾਨਵੇਂ ਹੋਲਸੇਲ ਦੇ ਵਿੱਚ ਤੁਹਾਨੂੰ ਮਿਲਣਗੇ, ਸਾਡੇ ਕੋਲ ਹੋਲਸੇਲ ਦੇ ਵਿੱਚ ਮਿਲਣੇ ਜੀ ਸਿਰਫ ਤੇਰਾਂ ਸੌ ਪਚਾਨਵੇਂ ਚ। ਪੀਸ ਚੈੱਕ ਕਰੋ ਤੁਸੀਂ, ਸੇਮ ਇੰਸਟਾਗ੍ਰਾਮ ਵਾਲੀਆਂ ਆਈਟਮਾਂ। ਦੇਖੋ, ਹੈਂਡ ਵਰਕ ਨੈਕ ਤੇ ਪੀਸ ਹੈ ਜੀ ਇਹ ਵਾਲਾ, ਘੇਰੇ ਦੇ ਉੱਪਰ ਨਾਲ ਵਰਕ ਰਹੂਗਾ। ਉਸ ਤੋਂ ਬਾਅਦ ਇਹ ਨਾਲ ਪਿਓਰ ਸਿਲਕ ਦੀ ਬਾਟਮ, ਬਾਟਮ ਦੇ ਉੱਪਰ ਨਾਲ ਵਰਕ ਤੇ ਦੁਪੱਟੇ ਕਿਹੜੇ ਜੀ ਰਹਿਣੇ? ਪਿਓਰ ਓਰੀਜਨਲ ਸ਼ਿਫੋਨ ਦੇ, ਪਿਓਰ ਓਰੀਜਨਲ ਸ਼ਿਫੋਨ ਦੇ ਦੁਪੱਟੇ ਤੇਰਾਂ ਸੌ ਪਚਾਨਵੇਂ ਰੁਪਏ ਦੇ ਵਿੱਚ। ਤੇ ਕਲਰ ਚਾਰਟ ਤੁਸੀਂ ਦੇਖ ਲਓ, ਮੈਂ ਕਹਿੰਦਾ ਜੀ ਸੈੱਟ ਨਹੀਂ ਛੱਡਣੇ, ਇੰਨੇ ਪਿਆਰੇ ਪਿਆਰੇ ਡਿਜ਼ਾਈਨ ਨੇ, ਇੰਨੇ ਪਿਆਰੇ ਪਿਆਰੇ ਕਲਰ ਚਾਰਟ ਨੇ। ਰੇਂਜਾਂ ਬਹੁਤ ਹੀ ਜ਼ਿਆਦਾ ਨੋਮੀਨਲ। ਦੇਖੋ, ਉਸ ਤੋਂ ਬਾਅਦ ਆਹ ਰੇਂਜਾਂ ਦੇਖੋ ਤੁਸੀਂ, ਸਿਰਫ ਬਾਰਾਂ ਪਚਾਨਵੇਂ ਰੁਪਏ ਦੇ ਵਿੱਚ, ਬਾਰਾਂ ਸੌ ਪਚਾਨਵੇਂ ਰੁਪਏ ਦੇ ਵਿੱਚ ਪੀਸ ਹੈ ਜੀ। ਪੀਸ ਦਾ ਲੁੱਕ ਜੇ ਤੁਸੀਂ ਦੇਖੋ, ਰੂਹ ਖੁਸ਼ ਹੁੰਦੀ ਹੈ, ਇੰਨੇ ਸੋਹਣੇ ਕਨਸੈਪਟ ਬਣ ਕੇ ਆਏ ਨੇ। ਆ ਦੇਖੋ, ਇਸ ਤਰ੍ਹਾਂ ਦੀਆਂ ਪ੍ਰੀਮੀਅਮ ਰੇਂਜ ਵਾਲੀਆਂ ਕੁਆਲਿਟੀਆਂ ਵੀ ਤੁਹਾਨੂੰ ਇੱਕੋ ਛੱਤ ਨੀਚੇ ਮਿਲਣੀਆਂ। ਜਿੱਦਾਂ ਕਿ ਇਹਦੇ ਵਿੱਚ ਵਿੱਚ ਬਲੌਕ ਪੇਂਟ ਵੀ ਹੋਇਆ ਹੋਇਆ, ਬਾਟਮ ਵੀ ਵਰਕ ਹੈ ਜੀ, ਦੁਪੱਟੇ ਵੀ ਇਹਦੇ ਨਾਲ ਵਰਕ ਮਿਲਣੇ ਨੇ। ਕਿਸੇ ਦੇ ਵਿੱਚ ਤੁਹਾਨੂੰ ਮਿਲਣਗੇ ਜੀ ਗੋਟਾ ਪੱਟੀ ਵਾਲੇ। ਇਹ ਸਾਰੀਆਂ ਇਦਾਂ ਦੀਆਂ ਰੇਂਜਾਂ ਤੁਸੀਂ ਲੈਣ ਵਾਸਤੇ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ ਐਸਕੇ ਟੈਕਸਟਾਈਲ ਤੇ, ਕਿਉਂਕਿ ਤੁਹਾਨੂੰ ਇਸ ਮਹਿੰਗੀਆਂ ਰੇਂਜਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਫਾਇਦਾ, ਬੈਨੀਫਿਟ ਮਿਲਣੇ ਨੇ। ਹਰ ਤਰ੍ਹਾਂ ਦੀ ਲੁੱਕ ਦੇ ਮਾਲ ਤੁਹਾਨੂੰ ਇੱਕੋ ਛੱਤ ਨੀਚੇ ਮਿਲ ਜਾਣੇ ਨੇ। ਜਿੱਦਾਂ ਕਿ ਆ ਦੇਖੋ, ਵੀ ਨੈਕ ਦੇ ਵਿੱਚ ਆ ਸਾਰੀਆਂ ਡਿਜ਼ਾਈਨਿੰਗਾਂ ਤੁਹਾਨੂੰ ਮਿਲਣ ਜਾ ਰਹੀਆਂ ਨੇ। ਆ ਦੇਖੋ, ਨੌ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ ਸਿਰਫ ਆਰਟੀਕਲ, ਜਿੰਨੇ ਮਰਜ਼ੀ ਪੀਸ ਲਓ ਇਹ ਵਾਲੇ, ਫੁੱਲ ਕੁਆਂਟੀਟੀ ਆ ਚੁੱਕੀ ਹੈ ਜੀ। ਆ ਦੇਖੋ, ਬਲੌਕ ਪੇਂਟ ਵਾਲੇ ਮਾਲ। ਆ ਦੇਖੋ, ਦੁਬਾਰਾ ਅਸੀਂ ਰੀਸਟਾਕ ਕਰਵਾ ਲਿਆ ਵਾਲਾ ਡਿਜ਼ਾਈਨ, ਦੁਬਾਰਾ ਰਿਪੀਟ ਮੰਗ ਰਹੇ ਪਏ ਸੀ ਇਹ ਕਸਟਮਰਸ। ਸਿਰਫ ਨੌ ਸੌ ਪੰਜਾਹ ਰੁਪਏ ਦੀ ਰੇਂਜ। ਐਦਾਂ ਦੀਆਂ ਹੋਰ ਲੁੱਕ ਦੇਖਣ ਵਾਸਤੇ ਤੁਸੀਂ ਇੱਕ ਵਾਰ ਐਸਕੇ ਟੈਕਸਟਾਈਲ ਤੇ ਵਿਜ਼ਿਟ ਜ਼ਰੂਰ ਕਰੋ, ਜਿਹਦੇ 'ਚ ਕੀ ਤੁਹਾਡਾ ਬੈਨੀਫਿਟ ਵੱਧ ਤੋਂ ਵੱਧ ਹੋ ਸਕੇ। ਜਿੱਦਾਂ ਕਿ ਆਹ ਦੇਖੋ, ਆਹ ਲੁੱਕ ਵਾਲੇ ਡਿਜ਼ਾਈਨ ਰੈਡੀ ਹੋ ਕੇ ਆ ਚੁੱਕੇ ਨੇ। ਟੋਟਲ ਹੈਂਡ ਦੇ ਕੰਮ, ਮਲਟੀ ਥ੍ਰੈਡ ਦੇ ਕੰਮ ਦੇ ਨਾਲ, ਰੇਂਜ ਬਹੁਤ ਹੀ ਵਾਜਬ, ਸਿਰਫ ਛੇ ਸੌ ਪਚਾਨਵੇਂ ਰੁਪਏ ਦੇ। ਪੀਸ ਤੁਸੀਂ ਦੇਖੋਗੇ ਜੀ, ਨੌ ਸੌ ਪੰਜਾਹ, ਇੱਕ ਹਜ਼ਾਰ ਪਚਾਨਵੇਂ, ਐਦਾਂ ਦੀਆਂ ਰੇਂਜਾਂ ਦੇ ਵਿੱਚ ਮਾਰਕੀਟ ਤੋਂ ਤੁਸੀਂ ਆਈਟਮਾਂ ਇਹ ਖਰੀਦਦੇ ਹੋ। ਹੈਂਡ ਵਰਕ ਦੀ ਡਿਜ਼ਾਈਨਿੰਗਾਂ ਦੇਖੋ, ਸਿਰਫ ਛੇ ਸੌ ਪਚਾਨਵੇਂ ਰੁਪਏ ਦੇ ਵਿੱਚ ਪਿਓਰ ਦੁਪੱਟੇ ਦੇ ਮਾਲ। ਆ ਦੇਖੋ, ਓਰੀਜਨਲ ਪਿਓਰ ਦੁਪੱਟੇ ਦੇ ਨਾਲ, ਕਲਰ ਚਾਰਟ ਬਹੁਤ ਹੀ ਜ਼ਿਆਦਾ ਫੈਂਸੀ। ਸਿਰਫ ਛੇ ਸੌ ਪਚਾਨਵੇਂ ਰੁਪਏ ਰੇਂਜ ਦੇ ਵਿੱਚ ਇਦਾਂ ਦੇ ਆਰਟੀਕਲ ਲੈ ਜਾਓ। ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਵਾਸਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਵੀਡੀਓਜ਼ ਦੇਖਣ ਵਾਸਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜਿਨ੍ਹਾਂ ਨੇ ਵੀ ਨਹੀਂ ਕੀਤਾ, ਤੇ ਵੀਡੀਓ ਨੂੰ ਕਰ ਦਿਓ ਜਲਦੀ ਤੋਂ ਜਲਦੀ ਸ਼ੇਅਰ। ਜਿੰਨੇ ਵੀ ਆਰਟੀਕਲ ਤੁਹਾਨੂੰ ਦਿਖਾਏ ਨੇ, ਉਮੀਦ ਹੈ ਸਾਰੇ ਵਧੀਆ ਲੱਗੇ ਹੋਣਗੇ, ਤੇ ਇਹਦੇ ਚੋਂ ਜਿਹੜੀ ਵੀ ਵੈਰਾਈਟੀ ਤੁਹਾਨੂੰ ਪਸੰਦ ਆਂਦੀ ਹੈ, ਸਕਰੀਨਸ਼ਾਟ ਲੈ ਕੇ ਭੇਜ ਦਿਓ ਦਿੱਤੇ ਗਏ ਨੰਬਰਾਂ ਤੇ। ਤੇ ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।